ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ ਅਤੇ ਨਾਲ ਹੀ ਪੰਜਵੀਂ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਮ ਦੇ ਉੱਤੇ ਮੋਹਰ ਜਿਹੜੀ ਹੈ ਉਹ ਲੱਗੀ ਹੈ। ਤੁਸੀਂ ਦੇਖ ਸਕਦੇ ਹੋ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਹੀ ਹੁਣ ਜੋ ਅ, ਅਹੁਦੇਦਾਰਾਂ ਦੀ ਚੋਣ ਜਿਹੜੀ ਹੈ ਨਾਲ ਨਾਲ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਸਵੇਰ ਤੋਂ ਹੀ ਸਾਰਿਆਂ ਦੀ ਨਜ਼ਰ ਜਿਹੜੀ ਸੀਗੀ ਇਸ ਤੇ ਬਣੀ ਹੋਈ ਸੀ ਕਿ ਇਸ ਵਾਰ ਕੀ ਅ, ਪ੍ਰਧਾਨ ਦੀ ਚੋਣ ਨੂੰ ਲੈ ਕੇ ਅ, ਇਸ ਵਾਰ ਧਾਮੀ ਜਿਹੜੇ ਨੇ ਉਹਨਾਂ ਦੇ ਦਾਅ ਖੇਡਿਆ ਜਾਂਦਾ ਹੈ ਕਿ ਨਹੀਂ, ਇਹ ਨੂੰ ਲੈ ਕੇ ਜਿਹੜਾ ਸੀਗਾ ਲਗਾਤਾਰ ਹੀ ਕਸ਼ਮਕਸ਼ ਬਣੀ ਹੋਈ ਸੀ। ਲੇਕਿਨ ਜਿਸ ਤੋਂ ਬਾਅਦ ਇੱਕ ਸੌ ਛੱਤੀ ਮੈਂਬਰਾਂ ਵੱਲੋਂ ਜਿਹੜੀ ਸੀਗੀ ਉਹ ਉਹ ਵੋਟ ਕਾਸਟ ਜਿਹੜੀ ਸੀਗੀ ਉਹ ਕੀਤੀ ਗਈ ਸੀ, ਜਿਸ ਵਿੱਚ ਇੱਕ ਸੌ ਸਤਾਰਾਂ ਦੇ ਕਰੀਬ ਹੋਏ ਵੋਟਾਂ ਨੇ ਉਹ ਅ, ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਹੈ ਉਹ ਮਿਲੀਆਂ ਨੇ ਅਤੇ ਅ, ਜੋ ਅਠਾਰਾਂ ਵੋਟਾਂ ਨੇ ਦੂਸਰੇ ਉਹਨਾਂ ਦੇ ਵਿਰੋਧੀ ਧਿਰ ਨੂੰ ਜਿਹੜੀਆਂ ਹੈ ਉਹ ਮਿਲੀਆਂ ਨੇ। ਲੇਕਿਨ ਲਗਾਤਾਰ ਹੀ ਇਸ ਨੂੰ ਲੈ ਕੇ ਸਾਰੇ ਅ, ਵੱਲ ਜਿਹੜੀ ਸੀਗੀ ਨਜ਼ਰ ਬਣੀ ਹੋਈ ਸੀ, ਕਿਉਂਕਿ ਪੰਜਵੀਂ ਵਾਰ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ ਹੋਏ ਨੇ। ਤੇ ਦੇਰ ਰਾਤ ਜਦੋਂ ਸੁਖਬੀਰ ਸਿੰਘ ਬਾਦਲ ਅ, ਅ, ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚੇ ਸਨ, ਉਸੇ ਵੇਲੇ ਹੀ ਮੋਹਰ ਜਿਹੜੀ ਸੀਗੀ ਉਹ ਲੱਗਦੀ ਹੋਈ ਵੀ ਨਜ਼ਰ ਆ ਰਹੀ ਸੀਗੀ ਕਿ ਹਰਜਿੰਦਰ ਸਿੰਘ ਧਾਮੀ ਨੂੰ ਜਿਹੜਾ ਹੈ ਉਹ ਪ੍ਰਧਾਨ ਜਿਹੜਾ ਹੈ ਉਹ ਬਣਾਇਆ ਜਾਵੇਗਾ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਪਣੇ ਕੈਂਡੀਡੇਟ ਜਿਹੜੇ ਨੇ ਜਾਂ ਕਿਸੇ ਉਹਨਾਂ ਦੇ ਆਪਣੇ ਉਮੀਦਵਾਰ ਜਿਹੜੇ ਨੇ, ਉਹਨਾਂ ਦਾ ਕਿਸੇ ਦਾ ਵੀ ਨਾਮ ਜਿਹੜਾ ਸੀਗਾ ਉਹ ਨਹੀਂ ਲਿੱਤਾ ਗਿਆ ਸੀ ਔਰ ਕਿਹਾ ਗਿਆ ਸੀਗਾ ਕਿ ਜੋ ਵੀ ਵਿਅਕਤੀ ਆਪਣੇ ਇੰਡੀਵਿਜੂਅਲ ਤੌਰ ਦੇ ਨਾਲ ਇਲੈਕਸ਼ਨ ਲੜਨਾ ਚਾਹੁੰਦਾ ਹੈ, ਉਹ ਇਲੈਕਸ਼ਨ ਲੜ ਸਕਦਾ ਹੈ। ਲੇਕਿਨ ਕਿਤੇ ਨਾ ਕਿਤੇ ਹਰਜਿੰਦਰ ਸਿੰਘ ਧਾਮੀ ਦੀ ਇਹ ਵੱਡੀ ਜਿੱਤ ਜਿਹੜੀ ਹੈ ਉਹ ਜ਼ਰੂਰ ਹੋਈ ਹੈ। ਦੂਸਰੇ ਪਾਸੇ ਦਲਜੀਤ ਸਿੰਘ ਚੀਮਾ ਵੱਲੋਂ ਬੇਸ਼ੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਇਸ ਵਾਰ ਸਾਡੇ ਜਿਹੜੇ ਨੇ ਮੈਂਬਰਾਂ ਦੀ ਗਿਣਤੀ ਲਗਾਤਾਰ ਹੀ ਵੱਧਦੀ ਹੋਈ ਵੀ ਅ, ਨਜ਼ਰ ਆ ਰਹੀ ਹੈ ਔਰ ਲਗਾਤਾਰ ਮੈਂਬਰ ਜਿਹੜੇ ਨੇ ਅ, ਜਿਵੇਂ ਪਿਛਲੀ ਵਾਰ ਜਿਹੜੇ ਸੀਗੇ ਤੇਤੀ ਦੇ ਕਰੀਬ ਜਿਹੜੇ ਮੈਂਬਰ ਸੀਗੇ ਦੂਸਰੇ ਪ- ਧੜੇ ਵੱਲ ਜਿਹੜੇ ਸੀਗੇ ਨਜ਼ਰ ਆ ਰਹੇ ਸੀ, ਲੇਕਿਨ ਇਸ ਵਾਰ ਅਠਾਰਾਂ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ, ਲੇਕਿਨ ਇੱਕ ਵੋਟ ਜਿਹੜੀ ਹੈ ਉਹ ਜ਼ਰੂਰ ਅ, ਰੱਦ ਹੋਈ ਹੈ। ਲੇਕਿਨ ਇਸ ਨੂੰ ਵੱਡੀ ਜਿੱਤ ਜਿਹੜੀ ਹੈ ਜ਼ਰੂਰ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅ, ਪ੍ਰਧਾਨ ਦੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਹਾਲਾਂਕਿ ਸਵੇਰ ਤੋਂ ਹੀ ਤੁਸੀਂ ਦੇਖ ਸਕਦੇ ਹੋ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਸਵੇਰ ਤੋਂ ਹੀ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਨੇ ਔਰ ਮੈਂਬਰ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਸਨ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੈਂਬਰ ਜਿਹੜੇ ਨੇ ਉਹ ਵੀ ਇੱਥੇ ਪਹੁੰਚਣੇ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਤੇ ਨਾਲ ਨਾਲ ਇਹ ਵੀ ਅਹ, ਦੱਸਿਆ ਦਿੱਤਾ ਜਾ ਰਿਹਾ ਕਿ ਕੁਝ ਸਮੇਂ ਬਾਅਦ ਜਿਹੜੇ ਨੇ ਜਿਹੜੇ ਕਈ ਮੈਂਬਰਸ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚਦੇ ਹੋਏ ਵੀ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਸ- ਅ, ਅੱਜ ਸਵੇਰ ਤੋਂ ਹੀ ਸਾਰਿਆਂ ਦੀ ਨਜ਼ਰ ਇਸੇ ਹੀ ਤੇ ਬਣੀ ਹੋਈ ਸੀਗੀ ਕਿ ਜ- ਕਦੋਂ ਤੱਕ ਜਿਹੜਾ ਹੈ ਪ੍ਰਧਾਨਗੀ ਦੀ ਚੋਣ ਤੇ ਜਿਹੜੀ ਹੈ ਉਹ ਉਹ ਲੱਗੀ ਜਾਂਦੀ ਹੈ ਤੇ ਗੱਲਬਾਤ ਵੀ ਕਰਦੇ ਹਾਂ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ।
ਕਰਤਾਰ ਸਿੰਘ ਨੂੰ ਕਿੱਥੋਂ ਤੇ ਕਿੱਥੇ ਪਹੁੰਚਾਤਾ, ਇਹ ਕੋਈ ਪੁੱਛਣ ਵਾਲਾ ਹੈਗਾ? ਇਹ ਇਸ਼ੂ ਸੀਗੇ ਸਾਡੇ, ਇਸ਼ੂ ਮੇਨ ਸੀ। ਜਿੰਨ ਕਰ ਦਿੰਦੇ ਹੋ, ਉਹਦੀ ਪੈਰਵਾਈ ਨਹੀਂ ਕਰਦੇ, ਕਿਉਂਕਿ ਤੁਹਾਡੀ ਪਿੱਠ ਤੇ ਕੇਂਦਰ ਆ, ਤੁਹਾਨੂੰ ਉਹ ਜਿਉਂਦਾ ਰੱਖਣਾ ਚਾਹੁੰਦੇ ਆ। ਅਸੀਂ ਇਹ ਗੱਲ ਕਹਿਣਾ ਸੀ, ਅਸੀਂ ਲੱਗਦੇ ਹਾਂ ਤੁਹਾਡੇ ਪਿੱਛੇ, ਚਲੋ ਕੇਂਦਰ ਦੇ ਅੱਗੇ ਜਾ ਕੇ ਬੈਠੀਏ, ਚਲੋ ਜੰਤਰ ਮੰਤਰ ਤੇ ਜਾ ਕੇ ਬੈਠੀਏ, ਜਨਰਲ ਚੋਣਾਂ ਕਰਾਓ। ਇਹ ਹਾਊਸ ਚਾਹੇ ਅਸੀਂ ਵੀ ਮੈਂਬਰ ਆ, ਤੇ ਸਿੱਖਾਂ ਦੀ ਅੱਜ ਪੂਰੀ ਨੁਮਾਇੰਦਗੀ ਨਹੀਂ ਕਰ ਸਕਦਾ, ਗਿਆਰਾਂ ਸਾਲ ਦਾ ਹੋ ਗਿਆ। ਪਰ ਇਹ ਗੱਲਾਂ ਇਹਨਾਂ ਨੇ ਹੋਣ ਨਹੀਂ ਦੇਣੀਆਂ, ਇਹ ਗੱਲਾਂ ਲੋਕਾਂ 'ਚ ਆਉਣ ਨਹੀਂ ਦੇਣੀਆਂ। ਇਸ ਕਰਕੇ ਇਹਦਾ ਜਰੀਆ ਤਾਂ ਤੁਸੀਂ ਆ ਭਰਾਵੋ, ਤੁਸੀਂ ਸਿੱਖ ਵੀ ਹੋ, ਤੁਸੀਂ ਇਨਸਾਫ ਪਸੰਦ ਵੀ ਹੋ, ਸਾਡੀ ਆਵਾਜ਼ ਜਾਣੀ ਚਾਹੀਦੀ ਆ। ਸਾਡਾ ਇਹ ਮਕਸਦ ਚੋਣ ਜਿੱਤਣਾ ਨਹੀਂ ਸੀ, ਨਾ ਅਸੀਂ ਜਿੱਤ ਸਕਦੇ ਆ।
ਹਾਂ, ਜਨਰਲ ਚੋਣਾਂ ਹੋਣਗੀਆਂ ਸਿੱਖ ਸੰਗਤਾਂ ਦੇ ਆਸਰੇ ਦੇ ਨਾਲ। ਇਹ ਜਿਹੇ ਹਰਜਿੰਦਰ ਸਿੰਘ ਧਾਮੀ ਵਰਗੇ ਜਿਹੜੇ ਆਪ ਆਪ ਨੂੰ ਕਹਿੰਦੇ ਆ, ਇੱਥੇ ਜੋ ਕਰਪਸ਼ਨ ਤੇ ਜੋ ਨਿਯਮਾਂ ਦੀ ਉਲੰਘਣਾ ਉਹਦੀ ਸ਼ਹਿ ਤੇ ਹੁੰਦੀ ਹੈ। ਆਪਦੇ ਦਫ਼ਤਰਾਂ ਦੇ ਵਿੱਚ ਬੰਦਿਆਂ ਦੇ ਰਿਸ਼ਤੇਦਾਰਾਂ ਦੀ ਅਪਾਇੰਟਮੈਂਟ, ਇੱਥੋਂ ਸਬੂਤ ਤਾਂ ਨਹੀਂ, ਆਉਣ ਵਾਲੇ ਦਿਨਾਂ 'ਚ ਰੋਜ਼ ਚਾਰ ਚਾਰ ਬੰਦਿਆਂ ਦੇ ਆਰਡਰ ਪਾਏ ਜਾਂਦੇ ਆ, ਆਉਣ ਵਾਲੇ ਸਮੇਂ 'ਚ ਨਿਯੁਕਤੀਆਂ ਕਰ ਦੇਣਗੇ। ਐਗਜ਼ੈਕਟਿਵ 'ਚ ਇੰਨਾ ਝੂਠ ਬੋਲਿਆ ਜਾਂਦਾ, ਮੈਨੂੰ ਦਸ ਮੈਂਬਰਾਂ ਨੇ ਅੱਜ ਮਿਲਿਆ, ਪਿਛਲੀ ਐਗਜ਼ੈਕਟਿਵ 'ਚ ਮਤਾ ਪਾਸ ਕਰਤਾ ਵੀ ਇੱਕ ਇੱਕ ਲੱਖ ਰੁਪਈਆ ਕੱਟ ਕੇ ਮੈਂਬਰਾਂ ਦਾ ਹੜ੍ਹਾਂ ਪੀੜਤ ਵਾਲਿਆਂ ਨੂੰ ਦੇਣਾ। ਐਗਜ਼ੈਕਟਿਵ 'ਚ ਗੱਲ ਨਹੀਂ ਲਿਆਂਦੀ, ਬਾਹਰ ਅਨਾਉਂਸਮੈਂਟ ਕਰਦੀ ਤਗੜੇ ਦਾ ਸੱਤੀ ਵੀਹ ਸੌ। ਇਹ ਗੱਲਾਂ ਤੋਂ ਭੱਜਣ ਵਾਲਾ ਹਰਜਿੰਦਰ ਸਿੰਘ ਧਾਮੀ ਬਹੁਤ ਮਾੜੇ ਵਿਹਾਰ ਨਾਲ ਪੇਸ਼ ਆਇਆ ਕਿ ਮੈਂ ਸਖਤੀ ਕਰੂੰ। ਉਹ ਧਾਮੀ, ਤੂੰ ਸਖਤੀ ਕੀ ਕਰੇਗਾ? ਅਸੀਂ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਸਾਡੇ ਨਾਲ ਧੱਕਾ ਕਰਦਾ ਉਹਨਾਂ ਨਾਲ ਲੜਾਈ ਲੜਦਾ, ਤੂੰ ਤਾਂ ਫੀਲ ਨਾ ਸੁਖਬੀਰ ਸਿੰਘ ਬਾਦਲ ਦਾ, ਤੂੰ ਥੁੱਕ ਕੇ ਚਿੱਟਣ ਵਾਲਾ ਬੰਦਾ, ਤੂੰ ਕਹਿੰਦਾ ਅਸਤੀਫਾ ਦਿੰਦਾ ਸੀ, ਡਰਾਮੇ ਕਰਦਾ ਸੀ, ਅੱਜ ਫੇਰ ਮੈਂਬਰਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਮੁਲਾਜ਼ਮਾਂ ਨੂੰ ਭਰਤੀ ਕਰਕੇ ਫੇਰ ਬਣੇ ਆ, ਸਾਰਿਆਂ ਦੇ ਸਾਹਮਣੇ ਆ ਗਏ।
ਲੇਕਿਨ ਲੱਗਦਾ ਨਹੀਂ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਵੀ ਗਰਮਾਉਣਾ ਚਾਹੀਦਾ ਸੀ?
ਬੜੇ ਮਸਲੇ ਸੀ, ਬੜੇ ਮਸਲੇ, ਪਰ ਦੇਖੋ ਜਨਰਲ ਚੋਣਾਂ ਤੋਂ ਬਿਨਾਂ ਇਹਨਾਂ ਨੇ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਕਰਨਾ। ਠੀਕ ਹੈ, ਕੋਈ ਗੱਲ ਨਹੀਂ, ਬਾਰਾਂ ਸਾਲ ਬਾਅਦ ਰੂੜੀ ਦੀ ਵੀ ਸੁਣਦਾ ਕੋਈ। ਆਪਾਂ ਆਮ ਕਹਾਵਤਾਂ ਬਣਾਈਆਂ, ਇੱਕ ਸਮਾਂ ਆਊਗਾ ਇਹਨਾਂ ਚੋਂ ਬਹੁਤੇ ਲੋਕ ਇਹ ਕਹਿਣਗੇ ਬਈ ਆਹ ਜਿਹੜਾ ਅੱਜ ਦਾ ਨਿਜ਼ਾਮ ਸੀ ਇਹ ਗਲਤ ਸੀ।
ਲੇਕਿਨ ਮਾਹੌਲ ਅੰਦਰ ਕਿਸ ਤਰ੍ਹਾਂ ਦਾ ਨਜ਼ਰ ਆਇਆ ਅੰਦਰ, ਕਿਉਂਕਿ ਮਾਹੌਲ ਜਿਸ ਤਰ੍ਹਾਂ ਦੇ
ਪਟੇਲ ਸਾਹਿਬ, ਇੱਕ ਸਵਾਲ।
ਮਾਹੌਲ ਦੀ ਗੱਲ ਆ, ਬੇਨਤੀ ਕਰਦੇ ਹੁੰਦੇ ਆ, ਅਸੀਂ ਕਿਹਾ ਪੂਰਾ ਅਮਨ ਅਮਾਨ ਨਾਲ ਪੂਰਾ ਸਹਿਯੋਗ ਦਵਾਂਗੇ, ਸਾਨੂੰ ਪਤਾ ਕੀ ਹੋਣਾ, ਕੀ ਰਿਜ਼ਲਟ ਹੋਣਾ, ਪਰ ਉਹ ਹਾਲਾਤ ਹੀ ਇਹੋ ਜਿਹੇ ਬਣਾਉਂਦੇ ਹੁੰਦੇ ਆ ਵੀ ਅੰਦਰ ਦਾ ਮਾਹੌਲ ਹੋ ਜਾਵੇ ਖਰਾਬ ਤੇ ਅਸੀਂ ਇਹਨਾਂ ਨੂੰ ਸ਼ਰਾਰਤੀਆਂ ਦਾ, ਰੌਲਾ ਪਾਉਣ ਵਾਲਿਆਂ ਦਾ ਖਿਤਾਬ ਦਈਏ, ਪਰ ਉਹ 'ਚ ਅਸੀਂ ਕਾਮਯਾਬ ਨਹੀਂ ਹੋਣ
ਲੇਕਿਨ
ਸਾਹਿਬ, ਇੱਕ
ਦਿੱਤੇ,
ਚੀਮਾ
ਸਵਾਲ ਹੋਰ ਹੈ ਕਿ ਪਟੇਲ ਸਾਹਿਬ, ਇੱਕ ਸਵਾਲ ਹੋਰ ਹੈ, ਦਾਅਵਾ ਕੀਤਾ ਜਾ ਰਿਹਾ ਸੀ ਕਿ ਬੱਤੀ ਮੈਂਬਰ ਸਾਡੇ ਨਾਲ ਗੇਟ ਦੇ ਅੰਦਰ ਚੱਲ ਕੇ ਆਏ ਨੇ, ਉਹਨਾਂ ਦੇ ਵਿੱਚੋਂ ਵੀ ਅਠਾਰਾਂ ਹੀ ਮਹਿਜ਼ ਹੱਕ ਦੇ ਵਿੱਚ।
ਉਹ 'ਚ ਅਸੀਂ ਕਾਮਯਾਬ ਨਹੀਂ ਹੋਣ ਦਿੱਤੇ।
ਚੀਮਾ ਸਾਹਿਬ ਕਹਿੰਦੇ ਜਿੱਤਿਆ ਬੜੀ ਵੱਡੀ,
ਦੇਖੋ, ਮੈਂ ਮੈਨੂੰ ਇਹਦੇ ਬਾਰੇ ਨਹੀਂ ਕਿੰਨੇ ਆਏ, ਅਸੀਂ ਤਾਂ ਪੰਜ ਸੱਤ ਕੁ ਮੈਂਬਰ ਆਏ ਸੀ। ਚਲੋ ਇਹ ਡੈਮੋਕ੍ਰੇਸੀ ਸਿਸਟਮ ਆ, ਇਹਦੇ ਬਾਰੇ ਨਹੀਂ ਕੁਝ ਕਿਹਾ ਜਾ ਸਕਦਾ। ਹਰ ਬੰਦੇ ਨੇ ਆਪਦੀ ਮਰਜ਼ੀ ਮੁਤਾਬਕ ਵੋਟ ਪਾਉਣੀ ਹੁੰਦੀ ਆ, ਉਹ ਮਰਜ਼ੀ ਕਿਵੇਂ ਬਣਦੀ ਹੈ, ਕੋਈ ਕੌਣ ਕਿਸ ਢੰਗ ਨਾਲ ਪ੍ਰਭਾਵਿਤ ਕਰਦਾ ਆ। ਸਾਡੇ ਕੋਲ ਤਾਂ ਪੰਥ ਦਾ ਵਾਸਤਾ ਸੀ, ਇੱਕ ਸਿਧਾਂਤਾਂ ਦਾ ਵਾਸਤਾ ਸੀ, ਉਹ ਵਾਸਤਾ ਪਾਉਣੋਂ ਹਟਣਾ ਨਹੀਂ, ਆਉਣ ਵਾਲੇ ਸਮੇਂ 'ਚ ਵੀ ਪਾਉਂਦੇ ਰਹਿਣਾ।
ਲੇਕਿਨ ਚੀਮਾ ਸਾਹਿਬ ਕਹਿੰਦੇ ਕਹਿੰਦੇ ਤੇਤੀਆਂ ਤੋਂ ਅਠਾਰਾਂ ਰਹਿ ਗਏ ਨੇ, ਲਗਾਤਾਰ ਹੀ ਘਟਦੇ ਜਾ ਰਹੇ, ਅਗਲੀ ਵਾਰ ਹੋਰ ਘਟਣਗੇ।
ਪਿਛਲੀ ਵਾਰ ਤੇਤੀ ਸੀ, ਹੁਣ ਅਠਾਰਾਂ ਰਹਿ ਗਏ।
ਸਿੱਖ ਸਿਧਾਂਤਾਂ ਦੇ ਵਿੱਚ ਗਿਣਤੀ ਦੀ ਗੱਲ ਨਹੀਂ, ਗੁਣਾਂ ਦੀ ਗੱਲ ਆ। ਜਦੋਂ ਅਸੀਂ ਸਿੱਖ ਸੰਕਲਪ ਦੀ, ਖਾਲਸੇ ਦੀ ਸਿਰਜਣਾ ਦੀ ਗੱਲ ਕਰਦੇ ਹਾਂ, ਉਹਦੇ ਅੱਸੀ ਹਜ਼ਾਰ ਦੇ ਵਿੱਚੋਂ ਉਨਾਸੀ ਹਜ਼ਾਰ ਨੌ ਸੌ ਪਚਾਨਵੇਂ ਦੀ ਗੱਲ ਨਹੀਂ ਹੁੰਦੀ, ਗੱਲ ਪੰਜਾਂ ਦੀ ਹੁੰਦੀ ਆ, ਗੱਲ ਸਿਧਾਂਤ ਦੀ ਗੱਲ ਆ।
ਬਿਲਕੁਲ ਬਿਲਕੁਲ ਸਿਧਾਂਤ ਦੀ ਜਿਹੜੀ ਹੈ ਗੱਲ ਕੀਤੀ ਜਾਵੇਗੀ, ਲੇਕਿਨ ਕਿਤੇ ਨਾ ਕਿਤੇ ਅੱਜ ਜਿਹੜੀ ਹੈ ਜ਼ਰੂਰ ਚੋਣ ਜਿਹੜੀ ਹੈ ਉਹ ਕੀਤੀ ਗਈ, ਜਿਸ ਤੋਂ ਬਾਅਦ ਜਿਹੜੇ ਮੈਂਬਰ ਨੇ ਕਈ ਉਹ ਕਾਫੀ ਤਲਖੀ ਭਰੇ ਅੰਦਾਜ਼ ਵਿੱਚ ਨਜ਼ਰ ਆ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਦੀ ਹਾਊਸ ਦਾ ਸਿਸਟਮ ਬਣਾਇਆ ਗਿਆ, ਉਹ ਤਲਖੀ ਭਰਾ ਬਣਾਇਆ ਗਿਆ ਤਾਂ ਜੋ ਕਿ ਇਹਨਾਂ ਨੂੰ ਵਾਕਆਊਟ ਕਰਨ ਲਈ ਮਜਬੂਰ ਕੀਤਾ ਜਾਵੇ। ਲੇਕਿਨ ਕਿਤੇ ਨਾ ਕਿਤੇ ਜਦੋਂ ਇਲੈਕਸ਼ਨ ਹੋਏਗੀ, ਜਨਰਲ ਇਲੈਕਸ਼ਨ ਹੋਏਗੀ, ਉਸ ਤੋਂ ਬਾਅਦ ਜਿਹੜਾ ਹੈ ਇਸ ਦਾ ਸਾਫ਼ ਹੋ ਪਾਏਗਾ ਕਿ harjinder singh dhami ਦੁਬਾਰਾ ਪ੍ਰਧਾਨ ਬਣ ਪਾਉਂਦੇ ਜਾਂ ਨਹੀਂ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ harjinder singh dhami ਦੇ ਨਾਂ ਦੇ ਮੋਹਰ ਜਿਹੜੀ ਹੈ ਉਹ ਲੱਗ ਚੁੱਕੀ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.